ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ ਬੰਗਲਾਦੇਸ਼ ਦੇ ਨਾਲ ਜੁੜੀ ਹੋਈ। ਬੰਗਲਾਦੇਸ਼ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਹਿੰਦੂਆਂ ਦੇ ਘਰਾਂ ਦੇ ਉੱਤੇ ਹਮਲੇ ਲਗਾਤਾਰ ਹੋ ਰਹੇ ਨੇ ਔਰ ਬੀਤੀ ਰਾਤ ਦੀ ਜੇਕਰ ਗੱਲ ਕੀਤੀ ਜਾਵੇ, ਜਸ਼ੋਰ ਦੇ ਵਿੱਚ ਜੋ ਪ੍ਰਦਰਸ਼ਨਕਾਰੀ ਸੀ, ਉਹਨਾਂ ਨੇ ਇੱਕ ਆਗੂ ਦਾ ਹੋਟਲ ਅੱਗ ਦੇ ਹਵਾਲੇ ਕਰ ਦਿੱਤਾ, ਉਸ ਨੂੰ ਅੱਗ ਲਾ ਦਿੱਤੀ। 24 ਲੋਕ ਸੀ ਹੋਟਲ ਦੇ ਵਿੱਚ ਜੋ ਕਿ ਜ਼ਿੰਦਾ ਸੜ ਗਏ। ਇੱਕ ਬੰਗਲਾਦੇਸ਼ੀ ਐਕਟਰ ਸ਼ਾਂਤੋ ਖਾਨ ਤੇ ਉਸਦੇ ਪਿਤਾ ਦੇ ਨਾਲ ਭੀੜ ਨੇ ਇੰਨੀ ਜ਼ਿਆਦਾ ਕੁੱਟਮਾਰ ਕੀਤੀ ਕਿ ਕੁੱਟ-ਕੁੱਟ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤੋਂ ਇਲਾਵਾ ਇੱਕ ਬੰਗਲਾਦੇਸ਼ੀ ਸਿੰਗਰ ਦੇ ਘਰ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਅਰਥ ਵਿਵਸਥਾ ਨੂੰ ਵੱਡਾ ਝਟਕਾ ਲੱਗਿਆ ਹੈ, ਇੱਕ ਵੱਡਾ ਘਾਟਾ ਬੰਗਲਾਦੇਸ਼ ਦੀ ਅਰਥ ਵਿਵਸਥਾ ਨੂੰ ਹੋ ਰਿਹਾ ਹੈ। ਦੂਜੇ ਪਾਸੇ ਸ਼ੇਖ ਹਸੀਨਾ ਫਿਲਹਾਲ ਭਾਰਤ ਦੇ ਵਿੱਚ ਹੀ ਹੈ ਔਰ ਮੁਹੰਮਦ ਯੂਨਿਸ ਜੋ ਨੇ ਉਹ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਕਿਹਾ ਜਾ ਰਿਹਾ ਹੈ ਕਿ ਫਿਲਹਾਲ ਮੁਹੰਮਦ ਯੂਨਿਸ ਜੋ ਨੇ ਉਹ ਪੈਰਿਸ ਦੇ ਵਿੱਚ ਨੇ ਤੇ ਉਹ ਆ ਕੇ ਬੰਗਲਾਦੇਸ਼ ਦੇ ਵਿੱਚ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਸਟੂਡੈਂਟਸ ਦੇ ਨਾਲ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਸੋ ਹਾਲਾਤ ਜੋ ਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਔਰ ਕੀ ਕੁਝ ਹੋਇਆ ਬੰਗਲਾਦੇਸ਼ ਦੇ ਵਿੱਚ ਹੁਣ ਤੱਕ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਹਰ ਇੱਕ ਖਬਰ ਦੀ ਅਪਡੇਟ ਲਗਾਤਾਰ ਅਸੀਂ ਆਪਣੇ ਚੈਨਲ ਦੇ ਰਾਹੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਐਕਟਰ ਦੀ ਜਿਸ ਦੇ ਪਿਤਾ ਨੂੰ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸ ਦਈਏ ਕਿ ਬੰਗਲਾਦੇਸ਼ੀ ਐਕਟਰ ਸ਼ਾਂਤੋ ਖਾਨ ਤੇ ਉਸ ਦੇ ਪ੍ਰੋਡਿਊਸਰ ਪਿਤਾ ਸਲਾਮ ਖਾਨ ਨੂੰ ਭੀੜ ਨੇ ਇੰਨਾ ਜ਼ਿਆਦਾ ਕੁੱਟਿਆ ਕਿ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਸਲੀਮ ਖਾਨ ਹਸੀਨਾ ਦੀ ਪਾਰਟੀ ਅਵਾਮੀ ਲੀਗ ਦੇ ਨਾਲ ਜੁੜੇ ਹੋਏ ਸੀ ਔਰ ਇਸੇ ਕਰਕੇ ਜੋ ਭੀੜ ਹੈ ਉਹਨਾਂ ਦਾ ਇਸ ਤਰੀਕੇ ਦਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਇਸ ਤੋਂ ਇਲਾਵਾ ਹੋਰ ਦੱਸੀਏ, ਸ਼ੇਖ ਹਸੀਨਾ ਦੀ ਪਾਰਟੀ ਅਵਾਮੀ ਲੀਗ ਦੇ ਕਈ ਆਗੂਆਂ ਨੂੰ ਮਾਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ ਤੱਕ ਕਰੀਬ 29 ਲਾਸ਼ਾਂ ਮਿਲ ਚੁੱਕੀਆਂ ਨੇ, ਜਿਸ ਦੇ ਵਿੱਚੋਂ 20 ਲੋਕ, 20 ਆਗੂ ਅਵਾਮੀ ਲੀਗ ਪਾਰਟੀ ਦੇ ਸ਼ਾਮਿਲ ਨੇ, ਕਿਉਂਕਿ ਸ਼ੇਖ ਹਸੀਨਾ ਅਵਾਮੀ ਲੀਗ ਪਾਰਟੀ ਨੂੰ ਹੋਲਡ ਕਰਦੀ ਹੈ। ਸੋ ਇਸ ਪਾਰਟੀ ਦੇ ਨਾਲ ਜੁੜੇ ਹੋਏ ਜਿੰਨੇ ਵੀ ਲੋਕ ਨੇ, ਉਹਨਾਂ ਤੇ ਉਪਦਰਵੀਆਂ ਦਾ ਜਾਂ ਕਹਿ ਲਈਏ ਕਿ ਭੀੜ ਦਾ ਜੋ ਗੁੱਸਾ ਹੈ, ਉਹ ਸਾਫ਼ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਦੱਸ ਦਈਏ, ਇੱਕ ਹੋਟਲ ਜੋ ਜਲਾਇਆ ਗਿਆ ਹੈ, 24 ਲੋਕਾਂ ਦੀ ਮੌਤ ਹੋ ਗਈ ਹੈ ਬੰਗਲਾਦੇਸ਼ ਦੇ ਵਿੱਚ। ਬੀਤੀ ਰਾਤ ਦਾ ਇਹ ਮਾਮਲਾ ਹੈ ਜਸ਼ੋਰ ਦੇ ਵਿੱਚ ਔਰ ਅਵਾਮੀ ਲੀਗ ਦੇ ਹੀ ਇੱਕ ਆਗੂ ਦਾ ਆਲੀਸ਼ਾਨ ਹੋਟਲ ਸੀ। 24 ਲੋਕ ਉਸ ਹੋਟਲ ਦੇ ਵਿੱਚ ਮੌਜੂਦ ਸੀ ਜੋ ਕਿ ਜ਼ਿੰਦਾ ਸੜ ਗਏ। ਇਸ ਤੋਂ ਇਲਾਵਾ ਬੰਗਲਾਦੇਸ਼ੀ ਸਿੰਗਰ ਰਾਹੁਲ ਦੇ ਘਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਦੱਸ ਦਈਏ ਕਿ ਕਾਫੀ ਪ੍ਰਸਿੱਧ ਬੰਗਲਾਦੇਸ਼ੀ ਸਿੰਗਰ ਨੇ ਰਾਹੁਲ ਆਨੰਦ, ਜਿਨ੍ਹਾਂ ਦਾ ਢਾਕਾ ਦੇ ਧਾਨ ਮੰਡੀ ਦੇ ਵਿੱਚ ਕਰੀਬ 140 ਸਾਲ ਪੁਰਾਣਾ ਘਰ ਹੈ। ਇਸ ਨੂੰ ਭੀੜ ਨੇ ਅੱਗ ਦੇ ਹਵਾਲੇ ਕਰ ਦਿੱਤਾ ਤੇ ਫਿਰ ਉੱਥੇ ਲੁੱਟ ਵੀ ਮਚਾਈ ਹੈ। ਸੋ ਕੀ ਕੁਝ ਹੋਇਆ ਹੈ ਬੰਗਲਾਦੇਸ਼ ਦੇ ਵਿੱਚ ਹੁਣ ਤੱਕ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਪ੍ਰਦਰਸ਼ਨਕਾਰੀ ਬੀਤੇ ਦਿਨ ਪ੍ਰਧਾਨ ਮੰਤਰੀ ਆਵਾਸ ਦੇ ਵਿੱਚ ਦਾਖਲ ਹੋਏ, ਤੋੜਫੋੜ ਕੀਤੀ, ਅਗਜ਼ਨੀ ਕੀਤੀ, ਅੱਗ ਦੇ ਹਵਾਲੇ ਕੀਤਾ। ਰਾਜਧਾਨੀ ਢਾਕਾ ਦੀ ਜੇਕਰ ਗੱਲ ਕੀਤੀ ਜਾਵੇ, 4 ਲੱਖ ਲੋਕ ਸੜਕਾਂ ਤੇ ਸੀ, ਜਗ੍ਹਾ ਜਗ੍ਹਾ ਭੰਨਤੋੜ ਕੀਤੀ ਗਈ, ਪੁਲਿਸ ਕਰਮੀ ਮਾਰੇ ਗਏ।
ਦੋ ਹਾਈਵੇ ਨੂੰ ਆਪਣੇ ਕਬਜ਼ੇ ਦੇ ਉੱਤੇ ਲੈ ਲਿਆ ਸੀ। 440 ਤੋਂ ਵੱਧ ਲੋਕਾਂ ਦੀ ਹੁਣ ਤੱਕ ਜਾਨ ਚਲੀ ਗਈ ਹੈ। ਭਾਰਤ ਦੀ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਗੁਆਂਢੀ ਮੁਲਕ ਹੈ, ਸੋ ਕਈ ਸੂਬਿਆਂ ਦੀ ਸਰਹੱਦਾਂ ਬੰਗਲਾਦੇਸ਼ ਦੇ ਨਾਲ ਲੱਗਦੀਆਂ ਨੇ। ਸੋ ਬੀਐਸਐਫ ਨੇ ਪੱਛਮੀ ਬੰਗਾਲ, ਮੇਘਾਲਿਆ, ਤ੍ਰਿਪੁਰਾ, ਆਸਾਮ ਤੇ ਮਿਜ਼ੋਰਮ ਦੇ ਨਾਲ ਲੱਗਦੀਆਂ ਸਰਹੱਦਾਂ ਦੇ ਉੱਤੇ ਅਲਰਟ ਵਧਾ ਦਿੱਤਾ ਸੀ। ਇਸ ਤੋਂ ਇਲਾਵਾ ਬੰਗਲਾਦੇਸ਼ ਦੀ ਆਰਮੀ ਨੇ ਦੇਸ਼ ਦੀ ਪ੍ਰਮੁੱਖ ਪਾਰਟੀਆਂ ਦੇ ਆਗੂਆਂ ਦੇ ਨਾਲ ਬੀਤੇ ਦਿਨ ਬੈਠਕ ਵੀ ਕੀਤੀ ਸੀ ਔਰ ਇੱਕ ਅੰਤਰਿਮ ਸਰਕਾਰ ਬਣਾਉਣ ਦਾ ਪ੍ਰਸਤਾਵ ਪਾਰਿਤ ਕੀਤਾ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਯੂਨਿਸ ਖਾਨ, ਜੋ ਕਿ ਨੋਬਲ ਸਨਮਾਨ ਵਿਜੇਤਾ ਨੇ, ਉਹਨਾਂ ਨੂੰ ਅੰਤਰਿਮ ਸਰਕਾਰ ਦੀ ਅਗਵਾਈ ਸੌਂਪੀ ਜਾਵੇਗੀ। ਸੋ ਉਹ ਹੁਣ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਇਸ ਤੋਂ ਇਲਾਵਾ ਭਾਰਤ ਤੋਂ ਬੰਗਲਾਦੇਸ਼ ਜਾਣ ਵਾਲੀਆਂ ਜੋ ਟ੍ਰੇਨਾਂ ਸੀ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ। ਜਿੰਨੀ ਵੀ ਫਲਾਈਟ ਸੀ ਬੰਗਲਾਦੇਸ਼ ਜਾਣ ਵਾਲੀ ਭਾਰਤ ਤੋਂ, Air ਇੰਡੀਆ ਦੀ, ਇੰਡੀਗੋ ਦੀ, ਉਹ ਫਲਾਈਟਸ ਵੀ ਰੱਦ ਕਰ ਦਿੱਤੀ ਗਈ ਸੀ। ਹਾਲਾਂਕਿ ਇਸੇ ਵਿਚਾਲੇ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਬੰਗਲਾਦੇਸ਼ ਦੇ ਵਿੱਚ ਜੋ ਹਿੰਸਾ ਹੋ ਰਹੀ ਹੈ, ਉਸ ਦੀ ਵੀਡੀਓਜ਼, ਉਸ ਦੀਆਂ ਤਸਵੀਰਾਂ ਲਗਾਤਾਰ ਅਪਡੇਟ ਹੋ ਰਹੀਆਂ ਨੇ, ਲਗਾਤਾਰ ਵਾਇਰਲ ਹੋ ਰਹੀਆਂ ਨੇ। ਕੁਝ ਤਸਵੀਰਾਂ ਸੱਚੀਆਂ ਨੇ ਔਰ ਵਾਕਈ ਉਹ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਨੇ, ਪਰ ਕੁਝ ਇਸ ਹਿੰਸਾ ਦੇ ਵਿਚਾਲੇ ਫੇਕ ਤਸਵੀਰਾਂ ਤੇ ਫੇਕ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ। ਸੋ ਲੋਕਾਂ ਨੂੰ ਭੜਕਾਉਣ ਦੀ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਹਿੰਸਾ ਹੋਰ ਜ਼ਿਆਦਾ ਭੜਕ ਜਾਏ। ਸੋ ਅਸੀਂ ਆਪਣੇ ਚੈਨਲ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਜਿਸ ਤਰੀਕੇ ਦੀਆਂ ਅਫਵਾਹਾਂ ਫੈਲ ਰਹੀਆਂ ਨੇ ਬੰਗਲਾਦੇਸ਼ ਦੇ ਵਿੱਚ ਹਿੰਸਾ ਨੂੰ ਲੈ ਕੇ, ਕਿਸੇ ਵੀ ਤਰੀਕੇ ਦੀ ਅਫਵਾਹ ਤੇ ਖਾਸਾ ਧਿਆਨ ਨਾ ਦਿੱਤਾ ਜਾਵੇ, ਕਿਉਂਕਿ ਭਾਰਤ ਸਰਕਾਰ ਦੀ ਜੇਕਰ ਗੱਲ ਕੀਤੀ ਜਾਵੇ, ਵਿਦੇਸ਼ ਮੰਤਰੀ ਜੋ ਨੇ ਔਰ ਵਿਦੇਸ਼ ਵਿਭਾਗ ਜੋ ਨੇ, ਉਹ ਲਗਾਤਾਰ ਆਪਣੀ ਤਿੱਖੀ ਨਜ਼ਰ ਇਸ ਪੂਰੇ ਮਾਮਲੇ ਤੇ ਬਣਾ ਕੇ ਰੱਖੇ ਹੋਏ ਨੇ ਤਾਂ ਕਿ ਭਾਰਤ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਜੋ ਹਿੰਸਾ ਹੋ ਰਹੀ ਹੈ, ਉਸ ਦਾ ਭਾਰਤ ਦੇ ਉੱਤੇ ਕੋਈ ਵੀ ਅਸਰ ਕਿਸੇ ਵੀ ਤਰੀਕੇ ਦੇ ਨਾਲ ਨਾ ਹੋ ਸਕੇ। ਸੋ ਅਫਵਾਹਾਂ ਤੇ ਗੌਰ ਨਾ ਕਰੋ। ਸੋਸ਼ਲ ਮੀਡੀਆ ਤੇ ਜੋ ਵੀ ਤਸਵੀਰਾਂ ਜਾਂ ਵੀਡੀਓਜ਼ ਜੋ ਕਿ ਸੱਚੀਆਂ ਵੀ ਨੇ ਔਰ ਪਰੇਸ਼ਾਨ ਕਰਨ ਵਾਲੀਆਂ ਨੇ, ਉਸ ਦੇ ਲਈ ਵੀ ਅਸੀਂ ਅਪੀਲ ਕਰਦੇ ਹਾਂ ਕਿ ਅੱਗੇ ਤੋਂ ਅੱਗੇ ਉਸ ਨੂੰ ਸ਼ੇਅਰ ਨਾ ਕਰੋ, ਕਿਉਂਕਿ ਇਹ ਸਿਰਫ ਔਰ ਸਿਰਫ ਇਨਸਾਨੀ ਭਾਵਨਾਵਾਂ ਨੂੰ ਭੜਕਾਉਣ ਦਾ ਕੰਮ ਹੀ ਕਰਨਗੀਆਂ। ਸਤਿ ਸ਼੍ਰੀ ਅਕਾਲ, ਵੇਖ ਰਹੇ ਤੁਸੀਂ On Air. ਵੱਡੀ ਖਬਰ ਸਾਹਮਣੇ ਆ ਰਹੀ ਹੈ ਬੰਗਲਾਦੇਸ਼ ਦੇ ਨਾਲ ਜੁੜੀ ਹੋਈ। ਬੰਗਲਾਦੇਸ਼ ਦੇ ਵਿੱਚ ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਹਿੰਦੂਆਂ ਦੇ ਘਰਾਂ ਦੇ ਉੱਤੇ ਹਮਲੇ ਲਗਾਤਾਰ ਹੋ ਰਹੇ ਨੇ ਔਰ ਬੀਤੀ ਰਾਤ ਦੀ ਜੇਕਰ ਗੱਲ ਕੀਤੀ ਜਾਵੇ, ਜਸ਼ੋਰ ਦੇ ਵਿੱਚ ਜੋ ਪ੍ਰਦਰਸ਼ਨਕਾਰੀ ਸੀ, ਉਹਨਾਂ ਨੇ ਇੱਕ ਆਗੂ ਦਾ ਹੋਟਲ ਅੱਗ ਦੇ ਹਵਾਲੇ ਕਰ ਦਿੱਤਾ, ਉਸ ਨੂੰ ਅੱਗ ਲਾ ਦਿੱਤੀ। 24 ਲੋਕ ਸੀ ਹੋਟਲ ਦੇ ਵਿੱਚ ਜੋ ਕਿ ਜ਼ਿੰਦਾ ਸੜ ਗਏ। ਇੱਕ ਬੰਗਲਾਦੇਸ਼ੀ ਐਕਟਰ ਸ਼ਾਂਤੋ ਖਾਨ ਤੇ ਉਸਦੇ ਪਿਤਾ ਦੇ ਨਾਲ ਭੀੜ ਨੇ ਇੰਨੀ ਜ਼ਿਆਦਾ ਕੁੱਟਮਾਰ ਕੀਤੀ ਕਿ ਕੁੱਟ-ਕੁੱਟ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤੋਂ ਇਲਾਵਾ ਇੱਕ ਬੰਗਲਾਦੇਸ਼ੀ ਸਿੰਗਰ ਦੇ ਘਰ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ ਗਿਆ।
ਅਰਥ ਵਿਵਸਥਾ ਨੂੰ ਵੱਡਾ ਝਟਕਾ ਲੱਗਿਆ ਹੈ। ਇੱਕ ਵੱਡਾ ਘਾਟਾ ਬੰਗਲਾਦੇਸ਼ ਦੀ ਅਰਥ ਵਿਵਸਥਾ ਨੂੰ ਹੋ ਰਿਹਾ ਹੈ। ਦੂਜੇ ਪਾਸੇ ਸ਼ੇਖ ਹਸੀਨਾ ਫਿਲਹਾਲ ਭਾਰਤ ਦੇ ਵਿੱਚ ਹੀ ਹੈ ਔਰ ਮੁਹੰਮਦ ਯੂਨਿਸ ਜੋ ਨੇ ਉਹ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਕਿਹਾ ਜਾ ਰਿਹਾ ਹੈ ਕਿ ਫਿਲਹਾਲ ਮੁਹੰਮਦ ਯੂਨਿਸ ਜੋ ਨੇ ਉਹ ਪੈਰਿਸ ਦੇ ਵਿੱਚ ਨੇ ਤੇ ਉਹ ਆ ਕੇ ਬੰਗਲਾਦੇਸ਼ ਦੇ ਵਿੱਚ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਸਟੂਡੈਂਟਸ ਦੇ ਨਾਲ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਸੋ ਹਾਲਾਤ ਜੋ ਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਔਰ ਕੀ ਕੁਝ ਹੋਇਆ ਬੰਗਲਾਦੇਸ਼ ਦੇ ਵਿੱਚ ਹੁਣ ਤੱਕ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਹਰ ਇੱਕ ਖਬਰ ਦੀ ਅਪਡੇਟ ਲਗਾਤਾਰ ਅਸੀਂ ਆਪਣੇ ਚੈਨਲ ਦੇ ਰਾਹੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਐਕਟਰ ਦੀ ਜਿਸ ਦੇ ਪਿਤਾ ਨੂੰ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸ ਦਈਏ ਕਿ ਬੰਗਲਾਦੇਸ਼ੀ ਐਕਟਰ ਸ਼ਾਂਤੋ ਖਾਨ ਤੇ ਉਸ ਦੇ ਪ੍ਰੋਡਿਊਸਰ ਪਿਤਾ ਸਲਾਮ ਖਾਨ ਨੂੰ ਭੀੜ ਨੇ ਇੰਨਾ ਜ਼ਿਆਦਾ ਕੁੱਟਿਆ ਕਿ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਸਲੀਮ ਖਾਨ ਹਸੀਨਾ ਦੀ ਪਾਰਟੀ ਅਵਾਮੀ ਲੀਗ ਦੇ ਨਾਲ ਜੁੜੇ ਹੋਏ ਸੀ ਔਰ ਇਸੇ ਕਰਕੇ ਜੋ ਭੀੜ ਹੈ ਉਹਨਾਂ ਦਾ ਇਸ ਤਰੀਕੇ ਦਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਇਸ ਤੋਂ ਇਲਾਵਾ ਹੋਰ ਦੱਸੀਏ, ਸ਼ੇਖ ਹਸੀਨਾ ਦੀ ਪਾਰਟੀ ਅਵਾਮੀ ਲੀਗ ਦੇ ਕਈ ਆਗੂਆਂ ਨੂੰ ਮਾਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ ਤੱਕ ਕਰੀਬ 29 ਲਾਸ਼ਾਂ ਮਿਲ ਚੁੱਕੀਆਂ ਨੇ, ਜਿਸ ਦੇ ਵਿੱਚੋਂ 20 ਲੋਕ, 20 ਆਗੂ ਅਵਾਮੀ ਲੀਗ ਪਾਰਟੀ ਦੇ ਸ਼ਾਮਿਲ ਨੇ, ਕਿਉਂਕਿ ਸ਼ੇਖ ਹਸੀਨਾ ਅਵਾਮੀ ਲੀਗ ਪਾਰਟੀ ਨੂੰ ਹੋਲਡ ਕਰਦੀ ਹੈ। ਸੋ ਇਸ ਪਾਰਟੀ ਦੇ ਨਾਲ ਜੁੜੇ ਹੋਏ ਜਿੰਨੇ ਵੀ ਲੋਕ ਨੇ, ਉਹਨਾਂ ਤੇ ਉਪਦਰਵੀਆਂ ਦਾ ਜਾਂ ਕਹਿ ਲਈਏ ਕਿ ਭੀੜ ਦਾ ਜੋ ਗੁੱਸਾ ਹੈ, ਉਹ ਸਾਫ਼ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਦੱਸ ਦਈਏ, ਇੱਕ ਹੋਟਲ ਜੋ ਜਲਾਇਆ ਗਿਆ ਹੈ, 24 ਲੋਕਾਂ ਦੀ ਮੌਤ ਹੋ ਗਈ ਹੈ ਬੰਗਲਾਦੇਸ਼ ਦੇ ਵਿੱਚ। ਬੀਤੀ ਰਾਤ ਦਾ ਇਹ ਮਾਮਲਾ ਜਸ਼ੋਰ ਦੇ ਵਿੱਚ ਔਰ ਅਵਾਮੀ ਲੀਗ ਦੇ ਹੀ ਇੱਕ ਆਗੂ ਦਾ ਆਲੀਸ਼ਾਨ ਹੋਟਲ ਸੀ। 24 ਲੋਕ ਉਸ ਹੋਟਲ ਦੇ ਵਿੱਚ ਮੌਜੂਦ ਸੀ ਜੋ ਕਿ ਜ਼ਿੰਦਾ ਸੜ ਗਏ। ਇਸ ਤੋਂ ਇਲਾਵਾ ਬੰਗਲਾਦੇਸ਼ੀ ਸਿੰਗਰ ਰਾਹੁਲ ਦੇ ਘਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਦੱਸ ਦਈਏ ਕਿ ਕਾਫੀ ਪ੍ਰਸਿੱਧ ਬੰਗਲਾਦੇਸ਼ੀ ਸਿੰਗਰ ਨੇ ਰਾਹੁਲ ਆਨੰਦ, ਜਿਨ੍ਹਾਂ ਦਾ ਢਾਕਾ ਦੇ ਧਾਨ ਮੰਡੀ ਦੇ ਵਿੱਚ ਕਰੀਬ 140 ਸਾਲ ਪੁਰਾਣਾ ਘਰ ਹੈ। ਇਸ ਨੂੰ ਭੀੜ ਨੇ ਅੱਗ ਦੇ ਹਵਾਲੇ ਕਰ ਦਿੱਤਾ ਤੇ ਫਿਰ ਉੱਥੇ ਲੁੱਟ ਵੀ ਮਚਾਈ ਹੈ। ਸੋ ਕੀ ਕੁਝ ਹੋਇਆ ਹੈ ਬੰਗਲਾਦੇਸ਼ ਦੇ ਵਿੱਚ ਹੁਣ ਤੱਕ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਪ੍ਰਦਰਸ਼ਨਕਾਰੀ ਬੀਤੇ ਦਿਨ ਪ੍ਰਧਾਨ ਮੰਤਰੀ ਆਵਾਸ ਦੇ ਵਿੱਚ ਦਾਖਲ ਹੋਏ, ਤੋੜਫੋੜ ਕੀਤੀ, ਅਗਜ਼ਨੀ ਕੀਤੀ, ਅੱਗ ਦੇ ਹਵਾਲੇ ਕੀਤਾ। ਰਾਜਧਾਨੀ ਢਾਕਾ ਦੀ ਜੇਕਰ ਗੱਲ ਕੀਤੀ ਜਾਵੇ, 4 ਲੱਖ ਲੋਕ ਸੜਕਾਂ ਤੇ ਸੀ, ਜਗ੍ਹਾ ਜਗ੍ਹਾ ਭੰਨਤੋੜ ਕੀਤੀ ਗਈ, ਪੁਲਿਸ ਕਰਮੀ ਮਾਰੇ ਗਏ, ਦੋ ਹਾਈਵੇ ਨੂੰ ਆਪਣੇ ਕਬਜ਼ੇ ਦੇ ਉੱਤੇ ਲੈ ਲਿਆ ਸੀ। 440 ਤੋਂ ਵੱਧ ਲੋਕਾਂ ਦੀ ਹੁਣ ਤੱਕ ਜਾਨ ਚਲੀ ਗਈ ਹੈ। ਭਾਰਤ ਦੀ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਗੁਆਂਢੀ ਮੁਲਕ ਹੈ, ਸੋ ਕਈ ਸੂਬਿਆਂ ਦੀ ਸਰਹੱਦਾਂ ਬੰਗਲਾਦੇਸ਼ ਦੇ ਨਾਲ ਲੱਗਦੀਆਂ ਨੇ। ਸੋ ਬੀਐਸਐਫ ਨੇ ਪੱਛਮੀ ਬੰਗਾਲ, ਮੇਘਾਲਿਆ, ਤ੍ਰਿਪੁਰਾ, ਅਸਾਮ ਤੇ ਮਿਜ਼ੋਰਮ ਦੇ ਨਾਲ ਲੱਗਦੀਆਂ ਸਰਹੱਦਾਂ ਦੇ ਉੱਤੇ ਅਲਰਟ ਵਧਾ ਦਿੱਤਾ ਸੀ। ਇਸ ਤੋਂ ਇਲਾਵਾ ਬੰਗਲਾਦੇਸ਼ ਦੀ ਆਰਮੀ ਨੇ ਦੇਸ਼ ਦੀ ਪ੍ਰਮੁੱਖ ਪਾਰਟੀਆਂ ਦੇ ਆਗੂਆਂ ਦੇ ਨਾਲ ਬੀਤੇ ਦਿਨ ਬੈਠਕ ਵੀ ਕੀਤੀ ਸੀ ਔਰ ਇੱਕ ਅੰਤਰਿਮ ਸਰਕਾਰ ਬਣਾਉਣ ਦਾ ਪ੍ਰਸਤਾਵ ਪਾਰਿਤ ਕੀਤਾ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਯੂਨਿਸ ਖਾਨ, ਜੋ ਕਿ ਨੋਬਲ ਸਨਮਾਨ ਵਿਜੇਤਾ ਨੇ, ਉਹਨਾਂ ਨੂੰ ਅੰਤਰਿਮ ਸਰਕਾਰ ਦੀ ਅਗਵਾਈ ਸੌਂਪੀ ਜਾਵੇਗੀ। ਸੋ ਉਹ ਹੁਣ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਇਸ ਤੋਂ ਇਲਾਵਾ ਭਾਰਤ ਤੋਂ ਬੰਗਲਾਦੇਸ਼ ਜਾਣ ਵਾਲੀਆਂ ਜੋ ਟ੍ਰੇਨਾਂ ਸੀ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ। ਜਿੰਨੀ ਵੀ ਫਲਾਈਟ ਸੀ ਬੰਗਲਾਦੇਸ਼ ਜਾਣ ਵਾਲੀ ਭਾਰਤ ਤੋਂ, Air ਇੰਡੀਆ ਦੀ, ਇੰਡੀਗੋ ਦੀ, ਉਹ ਫਲਾਈਟਸ ਵੀ ਰੱਦ ਕਰ ਦਿੱਤੀ ਗਈ ਸੀ। ਹਾਲਾਂਕਿ ਇਸੇ ਵਿਚਾਲੇ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਬੰਗਲਾਦੇਸ਼ ਦੇ ਵਿੱਚ ਜੋ ਹਿੰਸਾ ਹੋ ਰਹੀ ਹੈ, ਉਸ ਦੀ ਵੀਡੀਓਜ਼, ਉਸ ਦੀਆਂ ਤਸਵੀਰਾਂ ਲਗਾਤਾਰ ਅਪਡੇਟ ਹੋ ਰਹੀਆਂ ਨੇ, ਲਗਾਤਾਰ ਵਾਇਰਲ ਹੋ ਰਹੀਆਂ ਨੇ। ਕੁਝ ਤਸਵੀਰਾਂ ਸੱਚੀਆਂ ਨੇ ਔਰ ਵਾਕਈ ਉਹ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਨੇ, ਪਰ ਕੁਝ ਇਸ ਹਿੰਸਾ ਦੇ ਵਿਚਾਲੇ ਫੇਕ ਤਸਵੀਰਾਂ ਤੇ ਫੇਕ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ। ਸੋ ਲੋਕਾਂ ਨੂੰ ਭੜਕਾਉਣ ਦੀ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਹਿੰਸਾ ਹੋਰ ਜ਼ਿਆਦਾ ਭੜਕ ਜਾਏ। ਸੋ ਅਸੀਂ ਆਪਣੇ ਚੈਨਲ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਜਿਸ ਤਰੀਕੇ ਦੀਆਂ ਅਫਵਾਹਾਂ ਫੈਲ ਰਹੀਆਂ ਨੇ ਬੰਗਲਾਦੇਸ਼ ਦੇ ਵਿੱਚ ਹਿੰਸਾ ਨੂੰ ਲੈ ਕੇ, ਕਿਸੇ ਵੀ ਤਰੀਕੇ ਦੀ ਅਫਵਾਹ ਤੇ ਖਾਸਾ ਧਿਆਨ ਨਾ ਦਿੱਤਾ ਜਾਵੇ, ਕਿਉਂਕਿ ਭਾਰਤ ਸਰਕਾਰ ਦੀ ਜੇਕਰ ਗੱਲ ਕੀਤੀ ਜਾਵੇ, ਵਿਦੇਸ਼ ਮੰਤਰੀ ਜੋ ਨੇ ਔਰ ਵਿਦੇਸ਼ ਵਿਭਾਗ ਜੋ ਨੇ, ਉਹ ਲਗਾਤਾਰ ਆਪਣੀ ਤਿੱਖੀ ਨਜ਼ਰ ਇਸ ਪੂਰੇ ਮਾਮਲੇ ਤੇ ਬਣਾ ਕੇ ਰੱਖੇ ਹੋਏ ਨੇ ਤਾਂ ਕਿ ਭਾਰਤ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਜੋ ਹਿੰਸਾ ਹੋ ਰਹੀ ਹੈ, ਉਸ ਦਾ ਭਾਰਤ ਦੇ ਉੱਤੇ ਕੋਈ ਵੀ ਅਸਰ ਕਿਸੇ ਵੀ ਤਰੀਕੇ ਦੇ ਨਾਲ ਨਾ ਹੋ ਸਕੇ। ਸੋ ਅਫਵਾਹਾਂ ਤੇ ਗੌਰ ਨਾ ਕਰੋ। ਸੋਸ਼ਲ ਮੀਡੀਆ ਤੇ ਜੋ ਵੀ ਤਸਵੀਰਾਂ ਜਾਂ ਵੀਡੀਓਜ਼ ਜੋ ਕਿ ਸੱਚੀਆਂ ਵੀ ਨੇ ਔਰ ਪਰੇਸ਼ਾਨ ਕਰਨ ਵਾਲੀਆਂ ਨੇ, ਉਸ ਦੇ ਲਈ ਵੀ ਅਸੀਂ ਅਪੀਲ ਕਰਦੇ ਹਾਂ ਕਿ ਅੱਗੇ ਤੋਂ ਅੱਗੇ ਉਸ ਨੂੰ ਸ਼ੇਅਰ ਨਾ ਕਰੋ, ਕਿਉਂਕਿ ਇਹ ਸਿਰਫ ਔਰ ਸਿਰਫ ਇਨਸਾਨੀ ਭਾਵਨਾਵਾਂ ਨੂੰ ਭੜਕਾਉਣ ਦਾ ਕੰਮ ਹੀ ਕਰਨਗੀਆਂ। ਜਾ ਰਹੇ ਨੇ, ਹਿੰਦੂਆਂ ਦੇ ਘਰਾਂ ਦੇ ਉੱਤੇ ਹਮਲੇ ਲਗਾਤਾਰ ਹੋ ਰਹੇ ਨੇ ਔਰ ਬੀਤੀ ਰਾਤ ਦੀ ਜੇਕਰ ਗੱਲ ਕੀਤੀ ਜਾਵੇ, ਜਸ਼ੋਰ ਦੇ ਵਿੱਚ ਜੋ ਪ੍ਰਦਰਸ਼ਨਕਾਰੀ ਸੀ, ਉਹਨਾਂ ਨੇ ਇੱਕ ਆਗੂ ਦਾ ਹੋਟਲ ਅੱਗ ਦੇ ਹਵਾਲੇ ਕਰ ਦਿੱਤਾ, ਉਸ ਨੂੰ ਅੱਗ ਲਾ ਦਿੱਤੀ। 24 ਲੋਕ ਸੀ ਹੋਟਲ ਦੇ ਵਿੱਚ ਜੋ ਕਿ ਜ਼ਿੰਦਾ ਸੜ ਗਏ। ਇੱਕ ਬੰਗਲਾਦੇਸ਼ੀ ਐਕਟਰ ਸ਼ਾਂਤੋ ਖਾਨ ਤੇ ਉਸਦੇ ਪਿਤਾ ਦੇ ਨਾਲ ਭੀੜ ਨੇ ਇੰਨੀ ਜ਼ਿਆਦਾ ਕੁੱਟਮਾਰ ਕੀਤੀ ਕਿ ਕੁੱਟ-ਕੁੱਟ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤੋਂ ਇਲਾਵਾ ਇੱਕ ਬੰਗਲਾਦੇਸ਼ੀ ਸਿੰਗਰ ਦੇ ਘਰ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਅਰਥ ਵਿਵਸਥਾ ਨੂੰ ਵੱਡਾ ਝਟਕਾ ਲੱਗਿਆ ਹੈ, ਇੱਕ ਵੱਡਾ ਘਾਟਾ ਬੰਗਲਾਦੇਸ਼ ਦੀ ਅਰਥ ਵਿਵਸਥਾ ਨੂੰ ਹੋ ਰਿਹਾ ਹੈ। ਦੂਜੇ ਪਾਸੇ ਸ਼ੇਖ ਹਸੀਨਾ ਫਿਲਹਾਲ ਭਾਰਤ ਦੇ ਵਿੱਚ ਹੀ ਹੈ ਔਰ ਮੁਹੰਮਦ ਯੂਨਸ ਜੋ ਨੇ ਉਹ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਕਿਹਾ ਜਾ ਰਿਹਾ ਹੈ ਕਿ ਫਿਲਹਾਲ ਮੁਹੰਮਦ ਯੂਨਸ ਜੋ ਨੇ ਉਹ ਪੈਰਿਸ ਦੇ ਵਿੱਚ ਨੇ ਤੇ ਉਹ ਆ ਕੇ ਬੰਗਲਾਦੇਸ਼ ਦੇ ਵਿੱਚ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਸਟੂਡੈਂਟਸ ਦੇ ਨਾਲ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਸੋ ਹਾਲਾਤ ਜੋ ਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਔਰ ਕੀ ਕੁਝ ਹੋਇਆ ਬੰਗਲਾਦੇਸ਼ ਦੇ ਵਿੱਚ ਹੁਣ ਤੱਕ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਹਰ ਇੱਕ ਖਬਰ ਦੀ ਅਪਡੇਟ ਲਗਾਤਾਰ ਅਸੀਂ ਆਪਣੇ ਚੈਨਲ ਦੇ ਰਾਹੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਐਕਟਰ ਦੀ ਜਿਸ ਦੇ ਪਿਤਾ ਨੂੰ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸ ਦਈਏ ਕਿ ਬੰਗਲਾਦੇਸ਼ੀ ਐਕਟਰ ਸ਼ਾਂਤੋ ਖਾਨ ਤੇ ਉਸਦੇ ਪ੍ਰੋਡਿਊਸਰ ਪਿਤਾ ਸਲਾਮ ਖਾਨ ਨੂੰ ਭੀੜ ਨੇ ਇੰਨਾ ਜ਼ਿਆਦਾ ਕੁੱਟਿਆ ਕਿ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਸਲੀਮ ਖਾਨ ਹਸੀਨਾ ਦੀ ਪਾਰਟੀ ਅਵਾਮੀ ਲੀਗ ਦੇ ਨਾਲ ਜੁੜੇ ਹੋਏ ਸੀ ਔਰ ਇਸੇ ਕਰਕੇ ਜੋ ਭੀੜ ਹੈ ਉਹਨਾਂ ਦਾ ਇਸ ਤਰੀਕੇ ਦਾ ਐਕਸ਼ਨ ਦੇਖਣ ਨੂੰ ਮਿਲਿਆ ਹੈ।
ਇਸ ਤੋਂ ਇਲਾਵਾ ਹੋਰ ਦੱਸੀਏ, ਸ਼ੇਖ ਹਸੀਨਾ ਦੀ ਪਾਰਟੀ ਅਵਾਮੀ ਲੀਗ ਦੇ ਕਈ ਆਗੂਆਂ ਨੂੰ ਮਾਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ ਤੱਕ ਕਰੀਬ 29 ਲਾਸ਼ਾਂ ਮਿਲ ਚੁੱਕੀਆਂ ਨੇ, ਜਿਸ ਦੇ ਵਿੱਚੋਂ 20 ਲੋਕ, 20 ਆਗੂ ਅਵਾਮੀ ਲੀਗ ਪਾਰਟੀ ਦੇ ਸ਼ਾਮਿਲ ਨੇ, ਕਿਉਂਕਿ ਸ਼ੇਖ ਹਸੀਨਾ ਅਵਾਮੀ ਲੀਗ ਪਾਰਟੀ ਨੂੰ ਹੋਲਡ ਕਰਦੀ ਹੈ। ਸੋ ਇਸ ਪਾਰਟੀ ਦੇ ਨਾਲ ਜੁੜੇ ਹੋਏ ਜਿੰਨੇ ਵੀ ਲੋਕ ਨੇ, ਉਹਨਾਂ ਤੇ ਉਪਦਰਵੀਆਂ ਦਾ ਜਾਂ ਕਹਿ ਲਈਏ ਕਿ ਭੀੜ ਦਾ ਜੋ ਗੁੱਸਾ ਹੈ, ਉਹ ਸਾਫ਼ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਦੱਸ ਦਈਏ, ਇੱਕ ਹੋਟਲ ਜੋ ਜਲਾਇਆ ਗਿਆ ਹੈ, 24 ਲੋਕਾਂ ਦੀ ਮੌਤ ਹੋ ਗਈ ਹੈ ਬੰਗਲਾਦੇਸ਼ ਦੇ ਵਿੱਚ। ਬੀਤੀ ਰਾਤ ਦਾ ਇਹ ਮਾਮਲਾ ਜਸ਼ੋਰ ਦੇ ਵਿੱਚ ਔਰ ਅਵਾਮੀ ਲੀਗ ਦੇ ਹੀ ਇੱਕ ਆਗੂ ਦਾ ਆਲੀਸ਼ਾਨ ਹੋਟਲ ਸੀ। 24 ਲੋਕ ਉਸ ਹੋਟਲ ਦੇ ਵਿੱਚ ਮੌਜੂਦ ਸੀ ਜੋ ਕਿ ਜ਼ਿੰਦਾ ਸੜ ਗਏ। ਇਸ ਤੋਂ ਇਲਾਵਾ ਬੰਗਲਾਦੇਸ਼ੀ ਸਿੰਗਰ ਰਾਹੁਲ ਦੇ ਘਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਦੱਸ ਦਈਏ ਕਿ ਕਾਫੀ ਪ੍ਰਸਿੱਧ ਬੰਗਲਾਦੇਸ਼ੀ ਸਿੰਗਰ ਨੇ ਰਾਹੁਲ ਆਨੰਦ, ਜਿਨ੍ਹਾਂ ਦਾ ਢਾਕਾ ਦੇ ਧਾਨ ਮੰਡੀ ਦੇ ਵਿੱਚ ਕਰੀਬ 140 ਸਾਲ ਪੁਰਾਣਾ ਘਰ ਹੈ। ਇਸ ਨੂੰ ਭੀੜ ਨੇ ਅੱਗ ਦੇ ਹਵਾਲੇ ਕਰ ਦਿੱਤਾ ਤੇ ਫਿਰ ਉੱਥੇ ਲੁੱਟ ਵੀ ਮਚਾਈ ਹੈ। ਸੋ ਕੀ ਕੁਝ ਹੋਇਆ ਹੈ ਬੰਗਲਾਦੇਸ਼ ਦੇ ਵਿੱਚ ਹੁਣ ਤੱਕ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਪ੍ਰਦਰਸ਼ਨਕਾਰੀ ਬੀਤੇ ਦਿਨ ਪ੍ਰਧਾਨ ਮੰਤਰੀ ਆਵਾਸ ਦੇ ਵਿੱਚ ਦਾਖਲ ਹੋਏ, ਤੋੜਫੋੜ ਕੀਤੀ, ਅਗਜ਼ਨੀ ਕੀਤੀ, ਅੱਗ ਦੇ ਹਵਾਲੇ ਕੀਤਾ। ਰਾਜਧਾਨੀ ਢਾਕਾ ਦੀ ਜੇਕਰ ਗੱਲ ਕੀਤੀ ਜਾਵੇ, 4 ਲੱਖ ਲੋਕ ਸੜਕਾਂ ਤੇ ਸੀ, ਜਗ੍ਹਾ ਜਗ੍ਹਾ ਭੰਨਤੋੜ ਕੀਤੀ ਗਈ, ਪੁਲਿਸ ਕਰਮੀ ਮਾਰੇ ਗਏ, ਦੋ ਹਾਈਵੇ ਨੂੰ ਆਪਣੇ ਕਬਜ਼ੇ ਦੇ ਉੱਤੇ ਲੈ ਲਿਆ ਸੀ। 440 ਤੋਂ ਵੱਧ ਲੋਕਾਂ ਦੀ ਹੁਣ ਤੱਕ ਜਾਨ ਚਲੀ ਗਈ ਹੈ। ਭਾਰਤ ਦੀ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਗੁਆਂਢੀ ਮੁਲਕ ਹੈ, ਸੋ ਕਈ ਸੂਬਿਆਂ ਦੀ ਸਰਹੱਦਾਂ ਬੰਗਲਾਦੇਸ਼ ਦੇ ਨਾਲ ਲੱਗਦੀਆਂ ਨੇ। ਸੋ ਬੀਐਸਐਫ ਨੇ ਪੱਛਮੀ ਬੰਗਾਲ, ਮੇਘਾਲਿਆ, ਤ੍ਰਿਪੁਰਾ, ਅਸਾਮ ਤੇ ਮਿਜ਼ੋਰਮ ਦੇ ਨਾਲ ਲੱਗਦੀਆਂ ਸਰਹੱਦਾਂ ਦੇ ਉੱਤੇ ਅਲਰਟ ਵਧਾ ਦਿੱਤਾ ਸੀ। ਇਸ ਤੋਂ ਇਲਾਵਾ ਬੰਗਲਾਦੇਸ਼ ਦੀ ਆਰਮੀ ਨੇ ਦੇਸ਼ ਦੀ ਪ੍ਰਮੁੱਖ ਪਾਰਟੀਆਂ ਦੇ ਆਗੂਆਂ ਦੇ ਨਾਲ ਬੀਤੇ ਦਿਨ ਬੈਠਕ ਵੀ ਕੀਤੀ ਸੀ ਔਰ ਇੱਕ ਅੰਤਰਿਮ ਸਰਕਾਰ ਬਣਾਉਣ ਦਾ ਪ੍ਰਸਤਾਵ ਪਾਰਿਤ ਕੀਤਾ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਯੂਨਿਸ ਖਾਨ, ਜੋ ਕਿ ਨੋਬਲ ਸਨਮਾਨ ਵਿਜੇਤਾ ਨੇ, ਉਹਨਾਂ ਨੂੰ ਅੰਤਰਿਮ ਸਰਕਾਰ ਦੀ ਅਗਵਾਈ ਸੌਂਪੀ ਜਾਵੇਗੀ। ਸੋ ਉਹ ਹੁਣ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਇਸ ਤੋਂ ਇਲਾਵਾ ਭਾਰਤ ਤੋਂ ਬੰਗਲਾਦੇਸ਼ ਜਾਣ ਵਾਲੀਆਂ ਜੋ ਟ੍ਰੇਨਾਂ ਸੀ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ। ਜਿੰਨੀ ਵੀ ਫਲਾਈਟ ਸੀ ਬੰਗਲਾਦੇਸ਼ ਜਾਣ ਵਾਲੀ ਭਾਰਤ ਤੋਂ, Air ਇੰਡੀਆ ਦੀ, ਇੰਡੀਗੋ ਦੀ, ਉਹ ਫਲਾਈਟਸ ਵੀ ਰੱਦ ਕਰ ਦਿੱਤੀ ਗਈ ਸੀ। ਹਾਲਾਂਕਿ ਇਸੇ ਵਿਚਾਲੇ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਬੰਗਲਾਦੇਸ਼ ਦੇ ਵਿੱਚ ਜੋ ਹਿੰਸਾ ਹੋ ਰਹੀ ਹੈ, ਉਸ ਦੀ ਵੀਡੀਓਜ਼, ਉਸ ਦੀਆਂ ਤਸਵੀਰਾਂ ਲਗਾਤਾਰ ਅਪਡੇਟ ਹੋ ਰਹੀਆਂ ਨੇ, ਲਗਾਤਾਰ ਵਾਇਰਲ ਹੋ ਰਹੀਆਂ ਨੇ। ਕੁਝ ਤਸਵੀਰਾਂ ਸੱਚੀਆਂ ਨੇ ਔਰ ਵਾਕਈ ਉਹ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਨੇ, ਪਰ ਕੁਝ ਇਸ ਹਿੰਸਾ ਦੇ ਵਿਚਾਲੇ ਫੇਕ ਤਸਵੀਰਾਂ ਤੇ ਫੇਕ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ। ਸੋ ਲੋਕਾਂ ਨੂੰ ਭੜਕਾਉਣ ਦੀ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਹਿੰਸਾ ਹੋਰ ਜ਼ਿਆਦਾ ਭੜਕ ਜਾਏ। ਸੋ ਅਸੀਂ ਆਪਣੇ ਚੈਨਲ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਜਿਸ ਤਰੀਕੇ ਦੀਆਂ ਅਫਵਾਹਾਂ ਫੈਲ ਰਹੀਆਂ ਨੇ ਬੰਗਲਾਦੇਸ਼ ਦੇ ਵਿੱਚ ਹਿੰਸਾ ਨੂੰ ਲੈ ਕੇ, ਕਿਸੇ ਵੀ ਤਰੀਕੇ ਦੀ ਅਫਵਾਹ ਤੇ ਖਾਸਾ ਧਿਆਨ ਨਾ ਦਿੱਤਾ ਜਾਵੇ, ਕਿਉਂਕਿ ਭਾਰਤ ਸਰਕਾਰ ਦੀ ਜੇਕਰ ਗੱਲ ਕੀਤੀ ਜਾਵੇ, ਵਿਦੇਸ਼ ਮੰਤਰੀ ਜੋ ਨੇ ਔਰ ਵਿਦੇਸ਼ ਵਿਭਾਗ ਜੋ ਨੇ, ਉਹ ਲਗਾਤਾਰ ਆਪਣੀ ਤਿੱਖੀ ਨਜ਼ਰ ਇਸ ਪੂਰੇ ਮਾਮਲੇ ਤੇ ਬਣਾ ਕੇ ਰੱਖੇ ਹੋਏ ਨੇ, ਤਾਂ ਕਿ ਭਾਰਤ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਜੋ ਹਿੰਸਾ ਹੋ ਰਹੀ ਹੈ, ਉਸ ਦਾ ਭਾਰਤ ਦੇ ਉੱਤੇ ਕੋਈ ਵੀ ਅਸਰ ਕਿਸੇ ਵੀ ਤਰੀਕੇ ਦੇ ਨਾਲ ਨਾ ਹੋ ਸਕੇ। ਸੋ ਅਫਵਾਹਾਂ ਤੇ ਗੌਰ ਨਾ ਕਰੋ। ਸੋਸ਼ਲ ਮੀਡੀਆ ਤੇ ਜੋ ਵੀ ਤਸਵੀਰਾਂ ਜਾਂ ਵੀਡੀਓਜ਼ ਜੋ ਕਿ ਸੱਚੀਆਂ ਵੀ ਨੇ ਔਰ ਪਰੇਸ਼ਾਨ ਕਰਨ ਵਾਲੀਆਂ ਨੇ, ਉਸ ਦੇ ਲਈ ਵੀ ਅਸੀਂ ਅਪੀਲ ਕਰਦੇ ਹਾਂ ਕਿ ਅੱਗੇ ਤੋਂ ਅੱਗੇ ਉਸ ਨੂੰ ਸ਼ੇਅਰ ਨਾ ਕਰੋ, ਕਿਉਂਕਿ ਇਹ ਸਿਰਫ ਔਰ ਸਿਰਫ ਇਨਸਾਨੀ ਭਾਵਨਾਵਾਂ ਨੂੰ ਭੜਕਾਉਣ ਦਾ ਕੰਮ ਹੀ ਕਰਨਗੀਆਂ। ਜਾ ਰਹੇ ਨੇ, ਹਿੰਦੂਆਂ ਦੇ ਘਰਾਂ ਦੇ ਉੱਤੇ ਹਮਲੇ ਲਗਾਤਾਰ ਹੋ ਰਹੇ ਨੇ ਔਰ ਬੀਤੀ ਰਾਤ ਦੀ ਜੇਕਰ ਗੱਲ ਕੀਤੀ ਜਾਵੇ, ਜਸ਼ੋਰ ਦੇ ਵਿੱਚ ਜੋ ਪ੍ਰਦਰਸ਼ਨਕਾਰੀ ਸੀ, ਉਹਨਾਂ ਨੇ ਇੱਕ ਆਗੂ ਦਾ ਹੋਟਲ ਅੱਗ ਦੇ ਹਵਾਲੇ ਕਰ ਦਿੱਤਾ, ਉਸ ਨੂੰ ਅੱਗ ਲਾ ਦਿੱਤੀ। 24 ਲੋਕ ਸੀ ਹੋਟਲ ਦੇ ਵਿੱਚ ਜੋ ਕਿ ਜ਼ਿੰਦਾ ਸੜ ਗਏ। ਇੱਕ ਬੰਗਲਾਦੇਸ਼ੀ ਐਕਟਰ ਸ਼ਾਂਤੋ ਖਾਨ ਤੇ ਉਸਦੇ ਪਿਤਾ ਦੇ ਨਾਲ ਭੀੜ ਨੇ ਇੰਨੀ ਜ਼ਿਆਦਾ ਕੁੱਟਮਾਰ ਕੀਤੀ ਕਿ ਕੁੱਟ-ਕੁੱਟ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤੋਂ ਇਲਾਵਾ ਇੱਕ ਬੰਗਲਾਦੇਸ਼ੀ ਸਿੰਗਰ ਦੇ ਘਰ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਅਰਥ ਵਿਵਸਥਾ ਨੂੰ ਵੱਡਾ ਝਟਕਾ ਲੱਗਿਆ ਹੈ, ਇੱਕ ਵੱਡਾ ਘਾਟਾ ਬੰਗਲਾਦੇਸ਼ ਦੀ ਅਰਥ ਵਿਵਸਥਾ ਨੂੰ ਹੋ ਰਿਹਾ ਹੈ। ਦੂਜੇ ਪਾਸੇ ਸ਼ੇਖ ਹਸੀਨਾ ਫਿਲਹਾਲ ਭਾਰਤ ਦੇ ਵਿੱਚ ਹੀ ਹੈ ਔਰ ਮੁਹੰਮਦ ਯੂਨਸ ਜੋ ਨੇ ਉਹ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਕਿਹਾ ਜਾ ਰਿਹਾ ਹੈ ਕਿ ਫਿਲਹਾਲ ਮੁਹੰਮਦ ਯੂਨਸ ਜੋ ਨੇ ਉਹ ਪੈਰਿਸ ਦੇ ਵਿੱਚ ਨੇ ਤੇ ਉਹ ਆ ਕੇ ਬੰਗਲਾਦੇਸ਼ ਦੇ ਵਿੱਚ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਸਟੂਡੈਂਟਸ ਦੇ ਨਾਲ ਮੀਟਿੰਗ ਹੋਈ ਹੈ, ਜਿਸ ਤੋਂ ਬਾਅਦ ਇਹ ਫੈਸਲਾ ਲਿਆ ਗਿਆ ਹੈ। ਸੋ ਹਾਲਾਤ ਜੋ ਨੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਔਰ ਕੀ ਕੁਝ ਹੋਇਆ ਬੰਗਲਾਦੇਸ਼ ਦੇ ਵਿੱਚ ਹੁਣ ਤੱਕ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਹਰ ਇੱਕ ਖਬਰ ਦੀ ਅਪਡੇਟ ਲਗਾਤਾਰ ਅਸੀਂ ਆਪਣੇ ਚੈਨਲ ਦੇ ਰਾਹੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਸੋ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਉਸ ਐਕਟਰ ਦੀ, ਜਿਸ ਦੇ ਪਿਤਾ ਨੂੰ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਦੱਸ ਦਈਏ ਕਿ ਬੰਗਲਾਦੇਸ਼ੀ ਐਕਟਰ ਸ਼ਾਂਤੋ ਖਾਨ ਤੇ ਉਸਦੇ ਪ੍ਰੋਡਿਊਸਰ ਪਿਤਾ ਸਲਾਮ ਖਾਨ ਨੂੰ ਭੀੜ ਨੇ ਇੰਨਾ ਜ਼ਿਆਦਾ ਕੁੱਟਿਆ ਕਿ ਉਹਨਾਂ ਦੀ ਮੌਤ ਹੋ ਗਈ। ਦੱਸ ਦਈਏ ਕਿ ਸਲੀਮ ਖਾਨ ਹਸੀਨਾ ਦੀ ਪਾਰਟੀ ਅਵਾਮੀ ਲੀਗ ਦੇ ਨਾਲ ਜੁੜੇ ਹੋਏ ਸੀ ਔਰ ਇਸੇ ਕਰਕੇ ਜੋ ਭੀੜ ਹੈ, ਉਹਨਾਂ ਦਾ ਇਸ ਤਰੀਕੇ ਦਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਇਸ ਤੋਂ ਇਲਾਵਾ ਹੋਰ ਦੱਸੀਏ, ਸ਼ੇਖ ਹਸੀਨਾ ਦੀ ਪਾਰਟੀ ਅਵਾਮੀ ਲੀਗ ਦੇ ਕਈ ਆਗੂਆਂ ਨੂੰ ਮਾਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ ਤੱਕ ਕਰੀਬ 29 ਲਾਸ਼ਾਂ ਮਿਲ ਚੁੱਕੀਆਂ ਨੇ, ਜਿਸ ਦੇ ਵਿੱਚੋਂ 20 ਲੋਕ, 20 ਆਗੂ ਅਵਾਮੀ ਲੀਗ ਪਾਰਟੀ ਦੇ ਸ਼ਾਮਿਲ ਨੇ, ਕਿਉਂਕਿ ਸ਼ੇਖ ਹਸੀਨਾ ਅਵਾਮੀ ਲੀਗ ਪਾਰਟੀ ਨੂੰ ਹੋਲਡ ਕਰਦੀ ਹੈ। ਸੋ ਇਸ ਪਾਰਟੀ ਦੇ ਨਾਲ ਜੁੜੇ ਹੋਏ ਜਿੰਨੇ ਵੀ ਲੋਕ ਨੇ, ਉਹਨਾਂ ਤੇ ਉਪਦਰਵੀਆਂ ਦਾ ਜਾਂ ਕਹਿ ਲਈਏ ਕਿ ਭੀੜ ਦਾ ਜੋ ਗੁੱਸਾ ਹੈ, ਉਹ ਸਾਫ਼ ਨਜ਼ਰ ਆ ਰਿਹਾ ਹੈ। ਇਸ ਤੋਂ ਇਲਾਵਾ ਦੱਸ ਦਈਏ, ਇੱਕ ਹੋਟਲ ਜੋ ਜਲਾਇਆ ਗਿਆ ਹੈ, 24 ਲੋਕਾਂ ਦੀ ਮੌਤ ਹੋ ਗਈ ਹੈ ਬੰਗਲਾਦੇਸ਼ ਦੇ ਵਿੱਚ। ਬੀਤੀ ਰਾਤ ਦਾ ਇਹ ਮਾਮਲਾ ਜਸ਼ੋਰ ਦੇ ਵਿੱਚ ਔਰ ਅਵਾਮੀ ਲੀਗ ਦੇ ਹੀ ਇੱਕ ਆਗੂ ਦਾ ਆਲੀਸ਼ਾਨ ਹੋਟਲ ਸੀ। 24 ਲੋਕ ਉਸ ਹੋਟਲ ਦੇ ਵਿੱਚ ਮੌਜੂਦ ਸੀ ਜੋ ਕਿ ਜ਼ਿੰਦਾ ਸੜ ਗਏ। ਇਸ ਤੋਂ ਇਲਾਵਾ ਬੰਗਲਾਦੇਸ਼ੀ ਸਿੰਗਰ ਰਾਹੁਲ ਦੇ ਘਰ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਦੱਸ ਦਈਏ ਕਿ ਕਾਫੀ ਪ੍ਰਸਿੱਧ ਬੰਗਲਾਦੇਸ਼ੀ ਸਿੰਗਰ ਨੇ ਰਾਹੁਲ ਆਨੰਦ, ਜਿਨ੍ਹਾਂ ਦਾ ਢਾਕਾ ਦੇ ਧਾਨ ਮੰਡੀ ਦੇ ਵਿੱਚ ਕਰੀਬ 140 ਸਾਲ ਪੁਰਾਣਾ ਘਰ ਹੈ। ਇਸ ਨੂੰ ਭੀੜ ਨੇ ਅੱਗ ਦੇ ਹਵਾਲੇ ਕਰ ਦਿੱਤਾ ਤੇ ਫਿਰ ਉੱਥੇ ਲੁੱਟ ਵੀ ਮਚਾਈ ਹੈ। ਸੋ ਕੀ ਕੁਝ ਹੋਇਆ ਹੈ ਬੰਗਲਾਦੇਸ਼ ਦੇ ਵਿੱਚ ਹੁਣ ਤੱਕ, ਉਹ ਵੀ ਅਸੀਂ ਤੁਹਾਨੂੰ ਦੱਸਦੇ ਹਾਂ। ਪ੍ਰਦਰਸ਼ਨਕਾਰੀ ਬੀਤੇ ਦਿਨ ਪ੍ਰਧਾਨ ਮੰਤਰੀ ਆਵਾਸ ਦੇ ਵਿੱਚ ਦਾਖਲ ਹੋਏ, ਤੋੜਫੋੜ ਕੀਤੀ, ਅਗਜ਼ਨੀ ਕੀਤੀ, ਅੱਗ ਦੇ ਹਵਾਲੇ ਕੀਤਾ। ਰਾਜਧਾਨੀ ਢਾਕਾ ਦੀ ਜੇਕਰ ਗੱਲ ਕੀਤੀ ਜਾਵੇ, 4 ਲੱਖ ਲੋਕ ਸੜਕਾਂ ਤੇ ਸੀ, ਜਗ੍ਹਾ ਜਗ੍ਹਾ ਭੰਨਤੋੜ ਕੀਤੀ ਗਈ, ਪੁਲਿਸ ਕਰਮੀ ਮਾਰੇ ਗਏ, ਦੋ ਹਾਈਵੇ ਨੂੰ ਆਪਣੇ ਕਬਜ਼ੇ ਦੇ ਉੱਤੇ ਲੈ ਲਿਆ ਸੀ। 440 ਤੋਂ ਵੱਧ ਲੋਕਾਂ ਦੀ ਹੁਣ ਤੱਕ ਜਾਨ ਚਲੀ ਗਈ ਹੈ। ਭਾਰਤ ਦੀ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਗੁਆਂਢੀ ਮੁਲਕ ਹੈ, ਸੋ ਕਈ ਸੂਬਿਆਂ ਦੀ ਸਰਹੱਦਾਂ ਬੰਗਲਾਦੇਸ਼ ਦੇ ਨਾਲ ਲੱਗਦੀਆਂ ਨੇ। ਸੋ ਬੀਐਸਐਫ ਨੇ ਪੱਛਮੀ ਬੰਗਾਲ, ਮੇਘਾਲਿਆ, ਤ੍ਰਿਪੁਰਾ, ਅਸਾਮ ਤੇ ਮਿਜ਼ੋਰਮ ਦੇ ਨਾਲ ਲੱਗਦੀਆਂ ਸਰਹੱਦਾਂ ਦੇ ਉੱਤੇ ਅਲਰਟ ਵਧਾ ਦਿੱਤਾ ਸੀ। ਇਸ ਤੋਂ ਇਲਾਵਾ ਬੰਗਲਾਦੇਸ਼ ਦੀ ਆਰਮੀ ਨੇ ਦੇਸ਼ ਦੀ ਪ੍ਰਮੁੱਖ ਪਾਰਟੀਆਂ ਦੇ ਆਗੂਆਂ ਦੇ ਨਾਲ ਬੀਤੇ ਦਿਨ ਬੈਠਕ ਵੀ ਕੀਤੀ ਸੀ ਔਰ ਇੱਕ ਅੰਤਰਿਮ ਸਰਕਾਰ ਬਣਾਉਣ ਦਾ ਪ੍ਰਸਤਾਵ ਪਾਰਿਤ ਕੀਤਾ ਸੀ, ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਯੂਨਿਸ ਖਾਨ, ਜੋ ਕਿ ਨੋਬਲ ਸਨਮਾਨ ਵਿਜੇਤਾ ਨੇ, ਉਹਨਾਂ ਨੂੰ ਅੰਤਰਿਮ ਸਰਕਾਰ ਦੀ ਅਗਵਾਈ ਸੌਂਪੀ ਜਾਵੇਗੀ। ਸੋ ਉਹ ਹੁਣ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਇਸ ਤੋਂ ਇਲਾਵਾ ਭਾਰਤ ਤੋਂ ਬੰਗਲਾਦੇਸ਼ ਜਾਣ ਵਾਲੀਆਂ ਜੋ ਟ੍ਰੇਨਾਂ ਸੀ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ। ਜਿੰਨੀ ਵੀ ਫਲਾਈਟ ਸੀ ਬੰਗਲਾਦੇਸ਼ ਜਾਣ ਵਾਲੀ ਭਾਰਤ ਤੋਂ, Air ਇੰਡੀਆ ਦੀ, ਇੰਡੀਗੋ ਦੀ, ਉਹ ਫਲਾਈਟਸ ਵੀ ਰੱਦ ਕਰ ਦਿੱਤੀ ਗਈ ਸੀ। ਹਾਲਾਂਕਿ ਇਸੇ ਵਿਚਾਲੇ ਦੱਸ ਦਈਏ ਕਿ ਸੋਸ਼ਲ ਮੀਡੀਆ ਤੇ ਬੰਗਲਾਦੇਸ਼ ਦੇ ਵਿੱਚ ਜੋ ਹਿੰਸਾ ਹੋ ਰਹੀ ਹੈ, ਉਸ ਦੀ ਵੀਡੀਓਜ਼, ਉਸ ਦੀਆਂ ਤਸਵੀਰਾਂ ਲਗਾਤਾਰ ਅਪਡੇਟ ਹੋ ਰਹੀਆਂ ਨੇ, ਲਗਾਤਾਰ ਵਾਇਰਲ ਹੋ ਰਹੀਆਂ ਨੇ। ਕੁਝ ਤਸਵੀਰਾਂ ਸੱਚੀਆਂ ਨੇ ਔਰ ਵਾਕਈ ਉਹ ਹੈਰਾਨ ਤੇ ਪਰੇਸ਼ਾਨ ਕਰਨ ਵਾਲੀਆਂ ਨੇ, ਪਰ ਕੁਝ ਇਸ ਹਿੰਸਾ ਦੇ ਵਿਚਾਲੇ ਫੇਕ ਤਸਵੀਰਾਂ ਤੇ ਫੇਕ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ। ਸੋ ਲੋਕਾਂ ਨੂੰ ਭੜਕਾਉਣ ਦੀ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਹਿੰਸਾ ਹੋਰ ਜ਼ਿਆਦਾ ਭੜਕ ਜਾਏ। ਸੋ ਅਸੀਂ ਆਪਣੇ ਚੈਨਲ ਦੇ ਰਾਹੀਂ ਇਹੀ ਅਪੀਲ ਕਰਦੇ ਹਾਂ ਕਿ ਜਿਸ ਤਰੀਕੇ ਦੀਆਂ ਅਫਵਾਹਾਂ ਫੈਲ ਰਹੀਆਂ ਨੇ ਬੰਗਲਾਦੇਸ਼ ਦੇ ਵਿੱਚ ਹਿੰਸਾ ਨੂੰ ਲੈ ਕੇ, ਕਿਸੇ ਵੀ ਤਰੀਕੇ ਦੀ ਅਫਵਾਹ ਤੇ ਖਾਸਾ ਧਿਆਨ ਨਾ ਦਿੱਤਾ ਜਾਵੇ, ਕਿਉਂਕਿ ਭਾਰਤ ਸਰਕਾਰ ਦੀ ਜੇਕਰ ਗੱਲ ਕੀਤੀ ਜਾਵੇ, ਵਿਦੇਸ਼ ਮੰਤਰੀ ਜੋ ਨੇ ਔਰ ਵਿਦੇਸ਼ ਵਿਭਾਗ ਜੋ ਨੇ, ਉਹ ਲਗਾਤਾਰ ਆਪਣੀ ਤਿੱਖੀ ਨਜ਼ਰ ਇਸ ਪੂਰੇ ਮਾਮਲੇ ਤੇ ਬਣਾ ਕੇ ਰੱਖੇ ਹੋਏ ਨੇ ਤਾਂ ਕਿ ਭਾਰਤ ਦੇ ਵਿੱਚ ਬੰਗਲਾਦੇਸ਼ ਦੇ ਵਿੱਚ ਜੋ ਹਿੰਸਾ ਹੋ ਰਹੀ ਹੈ, ਉਸ ਦਾ ਭਾਰਤ ਦੇ ਉੱਤੇ ਕੋਈ ਵੀ ਅਸਰ ਕਿਸੇ ਵੀ ਤਰੀਕੇ ਦੇ ਨਾਲ ਨਾ ਹੋ ਸਕੇ। ਸੋ ਅਫਵਾਹਾਂ ਤੇ ਗੌਰ ਨਾ ਕਰੋ। ਸੋਸ਼ਲ ਮੀਡੀਆ ਤੇ ਜੋ ਵੀ ਤਸਵੀਰਾਂ ਜਾਂ ਵੀਡੀਓਜ਼ ਜੋ ਕਿ ਸੱਚੀਆਂ ਵੀ ਨੇ ਔਰ ਪਰੇਸ਼ਾਨ ਕਰਨ ਵਾਲੀਆਂ ਨੇ, ਉਸ ਦੇ ਲਈ ਵੀ ਅਸੀਂ ਅਪੀਲ ਕਰਦੇ ਹਾਂ ਕਿ ਅੱਗੇ ਤੋਂ ਅੱਗੇ ਉਸ ਨੂੰ ਸ਼ੇਅਰ ਨਾ ਕਰੋ, ਕਿਉਂਕਿ ਇਹ ਸਿਰਫ ਔਰ ਸਿਰਫ ਇਨਸਾਨੀ ਭਾਵਨਾਵਾਂ ਨੂੰ ਭੜਕਾਉਣ ਦਾ ਕੰਮ ਹੀ ਕਰਨਗੀਆਂ। ਜਾ ਰਹੇ ਨੇ, ਹਿੰਦੂਆਂ ਦੇ ਘਰਾਂ ਦੇ ਉੱਤੇ ਹਮਲੇ ਲਗਾਤਾਰ ਹੋ ਰਹੇ ਨੇ ਔਰ ਬੀਤੀ ਰਾਤ ਦੀ ਜੇਕਰ ਗੱਲ ਕੀਤੀ ਜਾਵੇ, ਜਸ਼ੋਰ ਦੇ ਵਿੱਚ ਜੋ ਪ੍ਰਦਰਸ਼ਨਕਾਰੀ ਸੀ, ਉਹਨਾਂ ਨੇ ਇੱਕ ਆਗੂ ਦਾ ਹੋਟਲ ਅੱਗ ਦੇ ਹਵਾਲੇ ਕਰ ਦਿੱਤਾ, ਉਸ ਨੂੰ ਅੱਗ ਲਾ ਦਿੱਤੀ। 24 ਲੋਕ ਸੀ ਹੋਟਲ ਦੇ ਵਿੱਚ ਜੋ ਕਿ ਜ਼ਿੰਦਾ ਸੜ ਗਏ। ਇੱਕ ਬੰਗਲਾਦੇਸ਼ੀ ਐਕਟਰ ਸ਼ਾਂਤੋ ਖਾਨ ਤੇ ਉਸਦੇ ਪਿਤਾ ਦੇ ਨਾਲ ਭੀੜ ਨੇ ਇੰਨੀ ਜ਼ਿਆਦਾ ਕੁੱਟਮਾਰ ਕੀਤੀ ਕਿ ਕੁੱਟ-ਕੁੱਟ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਤੋਂ ਇਲਾਵਾ ਇੱਕ ਬੰਗਲਾਦੇਸ਼ੀ ਸਿੰਗਰ ਦੇ ਘਰ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਅਰਥ ਵਿਵਸਥਾ ਨੂੰ ਵੱਡਾ ਝਟਕਾ ਲੱਗਿਆ ਹੈ, ਇੱਕ ਵੱਡਾ ਘਾਟਾ ਬੰਗਲਾਦੇਸ਼ ਦੀ ਅਰਥ ਵਿਵਸਥਾ ਨੂੰ ਹੋ ਰਿਹਾ ਹੈ। ਦੂਜੇ ਪਾਸੇ ਸ਼ੇਖ ਹਸੀਨਾ ਫਿਲਹਾਲ ਭਾਰਤ ਦੇ ਵਿੱਚ ਹੀ ਹੈ ਔਰ ਮੁਹੰਮਦ ਯੂਨਸ ਜੋ ਨੇ, ਉਹ ਅੰਤਰਿਮ ਸਰਕਾਰ ਦੀ ਕਮਾਨ ਸਾਂਭਣਗੇ। ਕਿਹਾ ਜਾ ਰਿਹਾ ਹੈ ਕਿ ਫਿਲਹਾਲ ਮੁਹੰਮਦ ਯੂਨਸ ਜੋ ਨੇ, ਉਹ ਪੈਰਿਸ ਦੇ ਵਿੱਚ ਨੇ ਤੇ ਉਹ ਆ ਕੇ